ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪੰਜਾਬ ਬਚਾਓ ਯਾਤਰਾ ਅੱਜ ਜੀਰੇ ਹਲਕੇ ਤੋਂ ਸ਼ੁਰੂ ਹੋ ਫਿਰੋਜ਼ਪੁਰ ਵਿਖੇ ਪਹੁੰਚੀ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅਟਾਰੀ ਤੋਂ ਸ਼ੁਰੂ ਕੀਤੀ ਗਈ ਪੰਜਾਬ ਬਚਾਓ ਯਾਤਰਾ ਅੱਜ ਜੀਰਾ ਵਿਖੇ ਪਹੁੰਚੀ, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਵਰਕਰਾਂ ਅਤੇ ਲੋਕਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਅੱਜ ਪੰਜਾਬ ਨੂੰ ਬਚਾਉਣ ਦੀ ਉਹ ਸਮੇਂ ਦੀ ਲੋੜ ਹੈ। ਉਹਨਾਂ ਕਿਹਾ ਕਿ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਕੱਖੋਂ ਹੌਲਾ ਕਰਕੇ ਰੱਖ ਦਿੱਤਾ ਹੈ। ਇਸ ਮੌਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਜਨੇਜਾ ਸਿੰਘ ਸੇਖੋਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ 60,000 ਕਰੋੜ ਰੁਪਏ ਦਾ ਕਰਜ਼ਾ ਲੈ ਕੇ ਪੰਜਾਬ ਦੀ ਕਿਸੇ ਗਲੀ ਵਿੱਚ ਇੱਕ ਇੱਟ ਵੀ ਨਹੀਂ ਲਗਾਈ, ਜਦਕਿ ਪੰਜਾਬ ਦਾ ਪੈਸਾ ਕੇਜਰੀਵਾਲ ਨੂੰ ਜਹਾਜ਼ਾਂ ਦੇ ਝੂਟੇ ਦਿਵਾਉਣ ਅਤੇ ਆਪਣੀ ਪਾਰਟੀ ਦੀ ਮਸ਼ਹੂਰੀ ਤੇ ਲਗਾਇਆ ਜਾ ਰਿਹਾ ਹੈ। ਇਸ ਮੌਕੇ 82 ਦਿਨਾਂ ਤੋਂ ਹਲਕਾ ਜੀਰਾ ਦੇ ਵਿਧਾਇਕ ਦੇ ਦਫ਼ਤਰ ਅੱਗੇ ਧਰਨਾ ਦੇ ਰਹੇ ਆਦਰਸ਼ ਸਕੂਲ ਹਰਦਾਸਾ ਦੇ ਅਧਿਆਪਕਾਂ ਨੇ ਆਪਣੀ ਹੜਤਾਲ ਤਹਿਤ ਚੱਲਦਿਆਂ ਮੰਗਾਂ ਸਰਦਾਰ ਸੁਖਬੀਰ ਸਿੰਘ ਬਾਦਲ ਅੱਗੇ ਰੱਖੀਆਂ ਤੇ ਮੰਗ ਪੱਤਰ ਵੀ ਦਿੱਤਾ ਗਿਆ। ਦੇਖੋ ਪੂਰੀ ਰਿਪੋਰਟ, ਜੀਰਾ ਤੋਂ ਅੰਗਰੇਜ਼ ਬਰਾੜ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ subscribe and like and follow ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਸੇਖੋਂ ਸਾਹਿਬ, ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸੁਖਬੀਰ ਬਾਦਲ ਦੀ ਪਹੁੰਚ ਜੀਰਾ ਵਿਖੇ, ਜਿਹੜਾ ਇਹ ਅੱਜ ਦਾ ਜੀਰਾ ਦੀ ਜਿਹੜਾ ਇਕੱਠ ਹੋਇਆ ਤੁਹਾਡੀ ਅਗਵਾਈ 'ਚ ਹੋਇਆ, ਇਸ ਬਾਰੇ ਕੀ ਕਹਿਣਾ ਚਾਹੋਗੇ ਪੰਜਾਬ ਬਚਾਓ ਯਾਤਰਾ ਬਾਰੇ?
ਦੇਖੋ, ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਹੈ। ਪੰਜਾਬ ਕਰਜ਼ਾਈ ਹੋ ਰਿਹਾ ਹੈ, ਡਿਵੈਲਪਮੈਂਟ ਬਿਲਕੁਲ ਬੰਦ ਹੈ, ਕਿਸੇ ਵਰਗ ਨੂੰ ਕੋਈ ਮਦਦ ਨਹੀਂ ਮਿਲ ਰਹੀ। Law and order. Shiromani Akali Dal ਨੇ ਪੰਜਾਬ ਬਚਾਓ ਯਾਤਰਾ ਦਾ ਇੱਕ ਆਰੰਭ ਕੀਤਾ ਜੋ ਮਾਝੇ ਤੋਂ ਸ਼ੁਰੂ ਹੋਈ ਹੈ। ਅੱਜ ਆਪਣੇ ਮਾਲਵੇ 'ਚ ਜੀਰੇ ਹਲਕੇ ਤੋਂ ਸ਼ੁਰੂਆਤ ਹੋਈ ਹੈ ਔਰ ਬਹੁਤ ਵੱਡੇ ਵੱਡੇ ਇਕੱਠ ਕਰਕੇ ਲੋਕਾਂ ਨੇ ਜਿਹੜਾ ਫੈਸਲਾ ਹੁੰਗਾਰਾ ਭਰਿਆ ਹੈ। ਇੰਝ ਲੱਗਦਾ ਕਿ ਪੰਜਾਬ ਦੇ ਲੋਕਾਂ ਦਾ ਪੰਜਾਬ ਸਰਕਾਰ ਤੋਂ ਮੋਹ ਭੰਗ ਹੋ ਗਿਆ ਤੇ ਹੁਣ ਲੋਕ ਅਕਾਲੀ ਦਲ ਵੱਲ ਝੁਕਣਾ ਚਾਹੁੰਦੇ ਆ ਕਿ ਇੱਕੋ ਇੱਕ ਖੇਤਰੀ ਪਾਰਟੀ ਹੈ ਪੰਜਾਬੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਨੂੰ ਬਚਾ ਸਕਦੀ।
ਅੱਜ ਦਾ ਇਹ ਵੱਡਾ ਇਕੱਠ ਤੁਹਾਡੀ ਅਗਵਾਈ ਦੇ ਵਿੱਚ ਹੋਇਆ, ਦਾ ਸਿਹਰਾ ਤੁਸੀਂ ਕਿਹਨਾਂ ਨੂੰ ਦਿੰਦੇ ਆ, ਵਰਕਰਾਂ ਨੂੰ ਜਾਂ ਆਗੂਆਂ ਨੂੰ?
ਹਾਂਜੀ,
ਜਿਹੜਾ ਅੱਜ ਦਾ ਇਕੱਠ ਹੋਇਆ, ਵੱਡਾ ਇਕੱਠ ਹੋਇਆ, ਤੁਹਾਡੀ ਅਗਵਾਈ 'ਚ ਹੋਇਆ, ਇਹਦਾ ਸਿਹਰਾ ਕਿਹਨੂੰ ਦਿੰਦੇ ਹੋ?
ਇਹਦਾ ਸਿਹਰਾ ਸ਼੍ਰੋਮਣੀ ਅਕਾਲੀ ਦਲ ਨੂੰ।
ਠੀਕ ਹੈ ਜੀ, ਬਹੁਤ ਧੰਨਵਾਦ।
ਸਕੂਲ ਸੀਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਖੋਲ੍ਹੇ, ਇਹ ਉਹਨਾਂ ਦੇ ਟੀਚਰ ਨੇ। ਜਦੋਂ ਦੇ ਜਿੰਨੀਆਂ ਤਨਖਾਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸ਼ੁਰੂ ਕਰਕੇ 10,300, 10,200, ਇਹਨਾਂ ਸਾਰਿਆਂ ਟੀਚਰਾਂ ਦੀ ਕੋਈ ਵੀ ਤਨਖਾਹ ਨਹੀਂ ਵਧੀ ਤੇ ਅੱਜ ਇਹਨਾਂ ਨੂੰ 82 ਦਿਨ ਹੋ ਗਏ ਨਰੇਸ਼ ਕਟਾਰੀਆ ਐਮਐਲਏ ਦੇ ਦਫ਼ਤਰ ਦੇ ਮੂਹਰੇ ਬੈਠਿਆਂ ਨੂੰ ਜੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਅਸੀਂ ਇਹਨਾਂ ਦੀ ਹੈਲਪ ਕਰ ਰਹੇ ਹਾਂ ਤੇ ਪਰ ਵਾਰ-ਵਾਰ ਮੁੱਖ ਮੰਤਰੀ ਮੀਟਿੰਗਾਂ ਦੇ ਕੇ ਮੁੱਕਰ ਗਏ ਜੀ। ਪੰਜਾਬ ਭਵਨ 'ਚ ਬੁਲਾ ਕੇ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਆਏ ਨਹੀਂ ਆਪ ਤੇ ਇਹਨਾਂ ਦੀਆਂ ਨਾ ਤਾਂ ਤਨਖਾਹਾਂ ਵਧ ਰਹੀਆਂ। 82 ਦਿਨਾਂ ਤੋਂ ਲੇਡੀਜ਼ ਵਿਚਾਰੀਆਂ ਉਹਨਾਂ ਦੇ ਬਾਅਦ।
ਤੁਸੀਂ ਮੈਨੂੰ ਲੱਗਦਾ 2013 ਚ ਭਰਤੀ ਹੋਏ ਸੀ?
2011 ਚ ਜੀ, 2011 ਚ ਆਪਣੀ ਪਾਰਟੀ ਵੇਲੇ ਜੀ।
2011 ਚ। ਅੱਛਾ, ਤੇ ਉਦੋਂ ਤੱਕ ਕੋਈ ਤਨਖਾਹ ਨਹੀਂ ਵਧਾਈ?
ਨਹੀਂ ਜੀ, ਸੇਮ ਸੈਲਰੀ ਤੇ ਕੰਮ ਕਰ ਰਹੇ ਆ 13 ਸਾਲ ਹੋ ਗਏ ਜੀ।
ਸੇਮ ਸੈਲਰੀ। ਕਿੰਨੀ ਸੈਲਰੀ ਹੈ?
10 ਤੋਂ ਲੈ ਕੇ 15 ਤੱਕ ਜੀ।
10,000। ਅੱਛਾ, ਕੋਈ ਐਨੂਅਲ ਇਨਕਰੀਮੈਂਟ ਜਾਂ ਕੁਝ ਨਹੀਂ?
ਨਹੀਂ ਜੀ, ਬਿਲਕੁਲ।
ਚਲੋ ਕਰਦੇ ਹਾਂ ਅਸੀਂ ਹੁਣ ਇਹਦਾ ਇਸ਼ੂ ਲੈਣ।
ਬਾਦਲ ਸਾਹਿਬ ਦੇ ਡ੍ਰੀਮ ਪ੍ਰੋਜੈਕਟ ਆ ਜੀ ਇਹ ਸਕੂਲ।
ਮੈਨੂੰ ਪਤਾ ਬਾਦਲ ਸਾਹਿਬ ਨੇ ਸ਼ੁਰੂ ਕੀਤੇ ਸੀ ਆਦਰਸ਼ ਸਕੂਲ।
ਤੇ ਹੁਣ ਅਸੀਂ ਨਾ 80 82 ਦਿਨ ਤੋਂ ਧਰਨੇ ਤੇ ਬੈਠੇ ਹਾਂ ਨਰੇਸ਼ ਕਟਾਰੀਆ ਦੇ ਦਫ਼ਤਰ ਸਾਹਮਣੇ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੇ
ਅਸੀਂ ਸੋਚਦੇ ਹਾਂ ਵੀ 13 12 ਤਰੀਕ ਤੱਕ ਅਸੀਂ ਵੇਟ ਕਰਾਂਗੇ, ਜੇਕਰ ਸਾਡੀ ਸੈਲਰੀ ਤੇ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਤੇ ਅਸੀਂ 13 ਤਰੀਕ ਨੂੰ ਅੱਕ ਕੇ ਕੋਈ ਐਕਸ਼ਨ ਲੈਣ ਲੱਗੇ ਹਾਂ। ਅਸੀਂ ਟੈਂਕੀ ਤੇ ਚੜ੍ਹਨਾ ਐਕਸ਼ਨ ਰੱਖਿਆ, ਸਖਤ ਐਕਸ਼ਨ ਕਰਾਂਗੇ।
ਕੋਈ ਗੱਲ ਨਹੀਂ, ਮੇਰੇ ਤਰਫੋਂ ਵੀ ਅਸੀਂ ਚੀਫ ਮਿਨਿਸਟਰ ਨੂੰ ਮੈਂ ਉੱਥੇ ਵੀ ਅਸੀਂ ਵੀ ਪਾਰਟੀ ਤਰਫੋਂ ਨੂੰ ਪ੍ਰੈਸ਼ਰ ਪਾਉਣੇ ਆ।
ਸੁਖਬੀਰ ਸਿੰਘ ਬਾਦਲ ਜੀਰਾ ਵਿਖੇ ਪਹੁੰਚੇ ਆ, ਤੁਸੀਂ ਇਸ ਬਾਰੇ ਤੁਹਾਡੇ ਕੀ ਵਿਚਾਰ ਆ?
ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨਮਾਈ ਹੇਠ ਅੱਜ ਜੀਰਾ ਸ਼ਹਿਰ ਵਿਖੇ ਪਹੁੰਚੀ ਔਰ ਜੀਰਾ ਹਲਕਾ ਸਾਰੇ ਦੇ ਵਿੱਚ ਆਈ ਹੈ। ਬੇਤਹਾਸ਼ਾ ਪਿੰਡਾਂ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਬਹੁਤ ਵੱਡਾ ਜਿਹੜਾ ਉਹ ਸਮਰਥਨ ਔਰ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ ਹੈ। ਹਰ ਦੁਕਾਨਦਾਰ ਨੇ ਸ਼ਹਿਰ ਦੇ ਵਿੱਚ ਉੱਠ ਕੇ ਉਹਨਾਂ ਨੂੰ ਬਕਾਇਦਾ ਹਾਰ ਪਾਏ, ਸਰੋਪੇ ਦਿੱਤੇ ਔਰ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਹੈ। ਥਾਂ ਥਾਂ ਦੇ ਉੱਤੇ ਸ਼ਹਿਰ ਦੇ ਵਿੱਚ ਸਾਰੀਆਂ ਜਿੰਨੀਆਂ ਨੁਮਾਇੰਦਾ ਯੂਨੀਅਨਾਂ ਸੀਗੀਆਂ, ਹਰ ਪੱਖੋਂ ਸਾਰਿਆਂ ਨੇ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਹੈ। ਬਾਰ ਐਸੋਸੀਏਸ਼ਨ ਨੇ ਕੀਤਾ, ਕਰਿਆਨਾ ਯੂਨੀਅਨ ਨੇ ਕੀਤਾ, ਕੱਪੜੇ ਯੂਨੀਅਨ ਨੇ ਕੀਤਾ ਹੈ, ਲੇਬਰ ਯੂਨੀਅਨ ਨੇ ਕੀਤਾ ਹੈ, ਜਿੰਨੀਆਂ ਵੀ ਸੀਮੈਂਟ ਯੂਨੀਅਨ, ਸ਼ੈਲਰ ਯੂਨੀਅਨ, ਆੜ੍ਹਤ ਯੂਨੀਅਨ, ਜਿੰਨੀਆਂ ਵੀ ਵੱਖ-ਵੱਖ ਜਥੇਬੰਦੀਆਂ ਸੀ, ਸਾਰੀਆਂ ਧਾਰਮਿਕ ਔਰ ਦੂਜੀਆਂ ਰਾਜਨੀਤਿਕ ਜਿੰਨੀਆਂ ਸਾਰੀਆਂ ਔਰ ਪਬਲਿਕ ਨੇ ਵੱਡੇ ਤੌਰ ਤੇ ਜਿਹੜਾ ਉਹਨਾਂ ਦਾ ਸਵਾਗਤ ਸ਼ਹਿਰ 'ਚ ਕੀਤਾ ਔਰ ਬੇਤਹਾਸ਼ਾ ਜਿਹੜਾ ਉਹ ਮੀਲਾਂ ਦੇ ਮੀਲ ਜਿਹੜਾ ਉਹ ਪਬਲਿਕ ਨੇ ਜਿਹੜਾ ਉਹ ਇਕੱਠ ਕਰਕੇ ਸਾਬਤ ਕਰਤਾ ਵੀ ਪੰਜਾਬ ਦੇ ਵਿੱਚ ਜਿਹੜੇ ਆਉਣ ਵਾਲੇ ਦਿਨ ਆ ਉਹ ਸਰਦਾਰ ਬਾਦਲ ਸਾਹਿਬ ਦੀ ਜਿਹੜੀ ਰਹਿਨਮਾਈ ਹੇਠ ਜਿਹੜੀ ਉਹ ਸਰਕਾਰ ਅਵੱਸ਼ ਬਣੇਗੀ ਔਰ ਲੋਕ ਜੋ ਸਰਦਾਰ ਮਾਨ ਸਾਹਿਬ ਦੇ ਜਿਹੜੇ ਝੂਠੇ ਵਾਅਦਿਆਂ ਤੋਂ ਲੋਕ ਖਫਾ ਹੋ ਚੁੱਕੇ ਆ ਔਰ ਜਿਹੜੀ ਬੇਤਹਾਸ਼ਾ ਇਸ ਵੇਲੇ ਗੁੰਡਾਗਰਦੀ ਦੀ, ਨਸ਼ੇ ਦੀ, ਜੋ ਬੇਰੁਜ਼ਗਾਰੀ ਦੀ, ਕਰਪਸ਼ਨ ਦੀ, ਭ੍ਰਿਸ਼ਟਾਚਾਰੀ, ਜੋ ਸਾਰਾ ਐਸਾ ਪੰਜਾਬ 'ਚ ਨਿਜ਼ਾਮ ਲੋਕਾਂ ਨੂੰ ਮਿਲਿਆ ਹੈ, ਉਹਦੇ ਤੋਂ ਲੋਕ ਇਸ ਵੇਲੇ ਬਹੁਤ ਬੇਹੱਦ ਦੁਖੀ ਹੈ। ਇਸ ਕਰਕੇ ਬਾਦਲ ਸਾਹਿਬ ਨੂੰ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਉਹ ਸਮਰਥਨ ਮਿਲਣਾ ਤੇ ਜਿਹੜਾ ਲੋਕ ਉਹਨਾਂ ਦੇ ਪੁਰਾਣੇ ਦਿਨਾਂ ਨੂੰ ਯਾਦ ਕਰਕੇ ਲੋਕ ਚਾਹੁੰਦੇ ਆ ਵੀ ਛੇਤੀ ਜਿਹੜਾ ਉਹ ਬਾਦਲ ਸਾਹਿਬ ਦੇ ਹੱਥਾਂ 'ਚ ਪੰਜਾਬ ਦੀ ਸੁਰੱਖਿਅਤ ਵਾਗਡੋਰ ਆਵੇ, ਤਾਂ ਜੋ ਸਾਨੂੰ ਵੱਧ ਤੋਂ ਵੱਧ ਜਿਹੜਾ ਉਹ ਜੋ ਸੁੱਖ ਪਹਿਲਾਂ ਪ੍ਰਾਪਤ ਅਕਾਲੀ ਦਲ ਵੇਲੇ ਹੋਏ ਆ ਸਾਨੂੰ ਹੋਣ ਔਰ ਚੰਗਾ ਨਿਜ਼ਾਮ ਪੰਜਾਬ ਦਾ ਸੁਧਰ ਸਕੇ ਔਰ ਸੁੱਖ ਸ਼ਾਂਤੀ ਦੇ ਨਾਲ ਜਿਹੜਾ ਲੋਕ ਉਹ ਰਹਿ ਸਕਣ।
ਜਿਨ੍ਹਾਂ ਦੇ ਅੱਜ ਯਾਤਰਾ ਵਿੱਚ ਹਿੱਸਾ ਪਾਇਆ। ਜੀਰੇ ਹਲਕੇ ਦੀ ਯਾਤਰਾ ਅੱਜ ਇੱਥੇ ਹੀ ਖਤਮ ਹੋ ਰਹੀ ਹੈ। ਅਸੀਂ ਹੁਣੀ ਫਿਰੋਜ਼ਪੁਰ ਜਾਣਾ ਹੈ। ਸੋ ਜਿਹੜੇ ਵੀਰਾਂ ਨੇ ਫਿਰੋਜ਼ਪੁਰ ਨਾਲ ਜਾਣਾ ਹੈ, ਉਹ ਆਪਣੀ ਗੱਡੀਆਂ 'ਚ ਬਹਿ ਜਾਣ ਤੇ ਨਾਲ ਆ ਜਾਣ, ਕਿਉਂਕਿ ਇੱਥੋਂ ਅਸੀਂ ਸਿੱਧੇ ਹੁਣ ਫਿਰੋਜ਼ਪੁਰ ਚੱਲੇ ਹਾਂ। ਸਾਰੇ ਵਰਕਰਾਂ ਦਾ, ਸਾਰੇ ਸੇਖੋਂ ਸਾਹਿਬ ਦੀ ਟੀਮ ਦਾ, ਸੇਖੋਂ ਸਾਹਿਬ ਦਾ ਤੇ ਸ਼ਹਿਰ ਨਿਵਾਸੀਆਂ ਦਾ, ਸਾਰੇ ਹਲਕੇ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਇਸ ਯਾਤਰਾ ਨੂੰ ਸਫਲ ਬਣਾਉਣ ਵਾਸਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।